ਰਾਹਗੀਰਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਝਟਕਾ ਤੁਸੀਂ ਦੇਖ ਸਕਦੇ ਹੋ, ਕਿੰਨੀ ਵੱਡੀ ਗੱਡੀ ਹੈ, ਕਿੰਨੇ ਵੱਡੇ ਇਹ ਵਾਹਨ ਨੇ ਜਿਨ੍ਹਾਂ ਦੇ ਆਹ ਹਾਲਾਤ ਹੋ ਰਹੇ ਨੇ, ਕਿੰਨੇ ਜ਼ੋਰ ਦੇ ਝਟਕੇ ਵੱਜ ਰਹੇ ਨੇ, ਤੇ ਜੇ ਛੋਟੀ ਗੱਡੀ ਇੱਥੋਂ ਦੀ ਲੰਘਦੀ ਹੋਏਗੀ ਤਾਂ ਉਸ ਦਾ ਕੀ ਹਾਲ ਹੁੰਦਾ ਹੋਏਗਾ।
बाबू जी दो घंटे हो गए जी।
ਦੋ ਘੰਟੇ ਤੋਂ ਫਸਿਆ ਹੋਇਆ ਤੇ ਪਤਾ ਸੀ ਤੁਹਾਨੂੰ ਕਿ ਇਹਦੇ ਵਿੱਚ ਫਸ ਸਕਦਾ?
नहीं जी बाबू, मालूम रहता मैं इसमें आते ही नहीं जी। पहली बार आया हूँ इधर, पहली के रोड, पहली बार तो रोड में आया हूँ जी।
ਅੱਗੇ ਹੋਰ ਮਾੜੇ ਹਾਲਾਤ ਨੇ।
ਹਾਂਜੀ, ਹੋਰ ਮਾੜੇ ਹਾਲਾਤ ਨੇ ਪੈਟਰੋਲ ਪੰਪ ਦੇ ਸਾਹਮਣੇ।
ਕਾਰ ਚ ਟੁੱਟ ਗਿਆ ਸੌਕਰ, ਸਾਰਾ ਸੌਕਰ ਟੁੱਟ ਗਿਆ ਕਾਰ ਕਾਰ ਦਾ ਪਰਸੋਂ।
ਸੋ ਬਿਲਕੁਲ ਦੇਖ ਸਕਦੇ ਹੋ, ਜਗਾੜੂ ਰੇੜਾ ਜੋ ਕਿ ਉਸ ਸ਼ਖਸ ਦੇ ਵੱਲੋਂ ਇੱਥੇ ਲਿਜਾਇਆ ਜਾ ਰਿਹਾ।
ਮੈਂ ਗੱਡੀ ਦੇਖਣਾ, ਇਹ ਇਹ ਲੋ ਦੇਖੋ ਕਿੰਨਾ ਗਹਿਰਾ ਹੈ।
ਵੱਡੀ ਗੱਲ ਇਹ ਹੈ ਕਿ ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਸਾਈਨ ਨਹੀਂ ਲਾਇਆ, ਕੁਛ ਨਹੀਂ। ਕਿੰਨੀ ਜ਼ੋਰ ਦੀ ਇੰਨੀ ਵੱਡੀ ਗੱਡੀ ਵੱਜਦੀ ਪਈ ਹੈ ਤੇ ਛੋਟੀ।
ਹਾਂਜੀ, ਵੱਜਦੀ ਵੀ ਹੈ।